ਹੈ ਬਾਈ।
ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾਂ ਹਾਂਦਿਆਂ ਬਣ ਜੇ ਕਿਤੇ ਪਰਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾਂ ਹਾਂਦਿਆਂ ਬਣ ਜੇ ਕਿਤੇ ਪਰਾਂਦਾ।
ਆ ਮੋਟਰਸਾਈਕਲ ਤੇ ਡੈਕ ਲਵਾ ਲਿਆ ਓਏ?
ਹੈ ਬਾਈ।
ਡੈਕ ਲਵਾ ਲਿਆ ਮੋਟਰਸਾਈਕਲ ਦੇ?
ਨਾ।
ਆ ਢੋਲਕੀ ਕਿੱਥੇ ਵੱਜਦੀ ਦੀ?
ਇਹਦਾ ਮੈਂ ਮੂੰਹ ਲਾਹੀ ਕਰਦਾ ਸੀ।
ਭੈਣ ਦਾ ਖਸਮ ਛੇਣੇ ਦੇ ਗਲ 'ਚ ਹੀ ਪਾਈ ਫਿਰਦਾ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਭਾਬੀ।
ਭਾਈ ਤੂੰ ਕਿਹੜਾ ਗੀਤ ਗਾਉਂਦੀ ਤੀ?
ਉਹ ਤੈਨੂੰ ਗੁੱਤ ਵਿੱਚ ਗੁੰਦਲਾਂ ਹਾਂਦਿਆਂ ਬਣ ਜੇ ਕਿਤੇ ਪਰਾਂਦਾ।
ਦਰ ਫੜੇ ਨੂੰ ਤੇਰੇ ਜੰਮਣ ਵਾਲਿਆਂ ਦੇ, ਜਿਹੜੀ ਮੱਤ ਪਿੱਛੇ ਤਾਂ ਵਿੱਦਿਆ ਪੜ੍ਹਾਈ ਗੁੰਦਣੀ ਤੀ, ਉੱਥੇ ਤੂੰ ਬੰਦਾ ਗੁੰਦੀ ਫਿਰਦੀ ਐ। ਹੈ ਇਹ ਸਿਆਣੇ ਧੀ ਪੁੱਤ ਆ, ਐਨਕਾਂ ਇਹਨਾਂ ਦੇ ਖਰਾਬ ਹੋ ਜਾਂਦੇ ਨੇ।
ਚੱਲ। ਮੇਰਾ ਨਹੀਂ ਤਾਂ ਮੈਂ ਹੀ ਗੁੰਦਿਆ, ਇੱਥੇ ਜਨਾਨੀਆਂ ਪਤਾ ਨਹੀਂ ਕਿਹਨੂੰ ਕਿਹਨੂੰ ਗੁੰਦੀ ਫਿਰਦੀਆਂ ਨੇ, ਕਿਹੜਾ ਪਤਾ ਲੱਗਦਾ ਬਾਈ।
ਨਾਲੇ ਬਈ ਮੇਰੀ ਗੱਲ ਸੁਣ, ਇਹ ਤਾਂ ਆਪਣੀ ਸੋਚ ਆ, ਐਨਕ ਲਾਉਣਾ ਨਾ ਕੋਈ ਮਾੜਾ ਨਹੀਂ ਹੁੰਦਾ। ਆ ਕਈ ਵਾਰ ਜਿਹਦੇ ਐਨਕ ਨਹੀਂ ਲੱਗੀ ਹੁੰਦੀ, ਮਾੜੇ ਤਾਂ ਉਹ ਵੀ ਹੋ ਜਾਂਦੇ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਗਾਣਾ ਹੈ। ਕੀ ਅੜ ਗਿਆ ਗੱਲ ਚ?
ਚੁੰਨੀ ਦੇ ਵਾਸਤੇ।
ਹੈ?
ਚੁੰਨੀ ਦੇ ਵਾਸਤੇ।
ਚੁੰਨੀ ਗਰਮੀ ਆ ਯਾਰ, ਦੁਪਹਿਰੇ ਤੇ ਪਹਿਲੀ ਆਪਣਾ ਸਿਰ ਗਰਮ ਹੋ ਰਿਹਾ ਹੈਗਾ ਵਿਚਾਰੀ ਦਾ। ਕੋਈ ਨਾ, ਇਹਦੇ ਨਾਲ ਕੀ ਹੁੰਦਾ ਹੈਗਾ?
ਜੇ ਦੇ ਘਰੇ ਐਨਕ ਲਾਈ ਫਿਰਦਾ, ਸ਼ਰਮ ਨਹੀਂ ਆਉਂਦੀ ਹੈਗੀ ਵੱਡੇ ਭਾਈ ਮੂਹਰੇ?
ਐ ਲਾ ਕੇ ਡੇਕ ਤੇ 1500 ਦੀਆਂ tomy ਦੀਆਂ ਨੇ।
tomy ਦੇ ਤੂੰ ਧਾਰਾਂ ਲੈ ਕੇ ਆਵਾ ਲੱਗਦੇ, ਘਰੇ ਫੜਾ ਕੇ ਆ ਤੂੰ। tomy ਤੜਕੇ ਇੱਥੇ ਭੱਜੇ ਫਿਰੂ ਮੇਰੇ ਮਗਰ ਵੀ ਪੰਚਾਇਤ ਮੈਂਬਰ ਦਾ ਭਾਈ ਐਨਕਾਂ ਲੈ ਕੇ ਮੁੱਕਰ ਗਿਆ।
ਉਹ tomy ਕਾਪੜੀ ਨਿਆਣੇ ਐ ਕਿਹਾ ਤੈਨੂੰ ਯਾਰ, ਇਹਨੂੰ ਡੱਬੇ ਚ ਪਾ ਦਿਓ।
ਇੰਨੇ ਦਿਨ ਲਾਇਆ ਸਾਰੇ ਓਏ?
ਹੈ?
ਹੋਰ ਲਾਇਆ ਹੋਣਾ 4 ਦਿਨ, ਢਿੱਡ ਭਰ ਜਾਂਦਾ।
ਸਹੁਰੇ ਦਾ ਜਾ ਕੇ ਭਾਬੀ ਜੀ ਬਹੁਤ ਲੱਗਿਆ ਮੇਰਾ ਤਾਂ।
ਉਹ ਮੇਰਾ ਸਾਲਾ ਇੱਜ਼ਤ ਘਟ ਜਾਂਦੀ ਆ ਬੰਦੇ ਦੀ।
ਓ ਯਾਰ ਜ਼ਰੂਰੀ ਥੋੜੋ ਇਹ ਬੰਦੇ ਦੀ ਸਹੁਰੇ ਜਾ ਕੇ ਇੱਜ਼ਤ ਘਟ ਜੇ, ਇੱਜ਼ਤ ਤਾਂ ਬੰਦਾ ਖੇਤ ਬੈਠਾ ਵੀ ਘਟਾ ਲੈਂਦਾ ਹੁੰਦਾ। ਸਹੁਰੇ ਦਾ ਮੇਰਾ ਇੰਨਾ ਜੀ ਲੱਗਿਆ, ਛੱਡ ਦੇ ਗੱਲਾਂ। ਸਹੁਰੇ ਦਾ ਤੜਕੇ ਮੈਨੂੰ ਡਰਾਈ ਫਰੂਟਸ ਦੇ ਦਿਆ ਕਰਨ। ਮੰਮੀ ਕਹਿੰਦੀ ਕੋਈ ਗੱਲ ਨਹੀਂ ਪੁੱਤ, 4-5 ਦਿਨ ਲਾ ਜਾ। ਫਿਰ ਮੈਂ ਚੱਲ ਲਾ ਲੇ। ਮੈਨੂੰ ਉੱਠਣ ਸਾਰ ਬਨਾਨਾ ਸ਼ੇਕ, ਡਰਾਈ ਫਰੂਟਸ, ਦੁਪਹਿਰੇ ਮੈਨੂੰ ਆਂਡਿਆਂ ਦੀ ਭੁਰਜੀ, ਆਥਣੇ ਬੱਕਰਾ। ਹਾਂ ਕੀਵੀ ਵੀ ਬਈ, ਹਾਂ ਕੀਵੀ ਵੀ ਦਿੰਦੇ ਸੀ।
ਭੈਣ ਦਾ ਖਸਮਾ, ਸਹੁਰੇ ਦਾ ਕੁਝ ਨਹੀਂ ਆਣਾ, ਤੈਨੂੰ ਬਵਾਸੀਰ ਕਰ ਦੇਣਗੇ ਗਰਮ ਚੀਜ਼ਾਂ ਖਵਾ ਖਵਾ ਕੇ।
ਲੈ। ਬਈ ਇੰਨੇ ਪਿਆਰ ਤੇ ਜੇ ਬਵਾਸੀਰ ਹੁੰਦੀ ਆ, ਕੋਈ ਗੱਲ ਨਹੀਂ, ਫਿਰ ਹੋ ਜਾਂਦੇ।
ਪੰਨੂ ਬੈਦ ਕੋਲੇ ਫਿਰ ਮੱਲਮਾਂ ਲਵਾਉਂਦਾ।
ਐਡੇ ਐਡੇ ਤਾਂ ਤਿੰਨ ਬੱਕਰੇ ਮਾਰਤੇ ਮੇਰੇ ਪਿੱਛੇ ਸਹੁਰਿਆਂ ਨੇ। ਹਾਂ, ਐਡੇ ਐਡੇ ਤੀ ਘਰ ਦੇ ਪਾਲੇ ਹੋਏ ਤੇ ਇਹਨਾਂ ਦੇ।
ਤੇ ਹੋਰ।
ਚਾਰ ਪਵਾਵਾਂਗੇ ਐਤਕੀ ਸਿਆਲ ਚ।
ਤਾਰ ਭਾਈ।
ਆਦੇ।
ਇੱਥੇ ਆ ਜਾ।
ਹਾਂਜੀ, ਦੱਸੋ ਜੀ।
ਕੋਈ ਲੋੜ ਨਹੀਂ ਹੁਣ ਆਪਣੇ ਘਰੇ ਆਪਣੀ ਇੱਜ਼ਤ ਹੈ।
ਮੈਂ ਤਾਂ ਨਹਾਉਣ ਚੱਲੀ ਆਂ।
ਹੁਣ ਨਹਾਉਣ ਜਾਂਦੀ ਹੈ?
ਪਹਿਲਾਂ ਵੀ ਨਹਾਈ ਸੀ ਬਈ, ਦੁਬਾਰਾ ਫਿਰ ਕਹਿੰਦੀ ਮੈਂ ਨਹਾ ਕੇ ਆਉਂਦੀ।
ਮੈਂ ਤੈਨੂੰ ਇੱਕ ਗੱਲ ਦੱਸਾਂ ਬਈ, ਜਨਾਨੀ ਦੇ ਨਾ ਜਦੋਂ ਚਾਲ ਚੱਲਣ ਬਦਲਦੇ ਨੇ, ਦੋ ਕੰਮ ਪੱਕੇ ਕਰਦੀ ਆ। ਇੱਕ ਤਾਂ ਸਿਰ ਬੰਨ੍ਹਦੀ ਆ, ਬਹਾਨੇ ਲਾਉਂਦੀ ਆ ਵੀ ਮੇਰਾ ਸਿਰ ਦੁਖਦਾ। ਇੱਕ ਚਮਕੀਲਾ ਨਹੀਂ ਕਹਿੰਦਾ ਹੁੰਦਾ, ਤੂੰ ਦਿਨ ਵਿੱਚ ਨਹਾਉਂਦੀ ਤਿੰਨ ਵਾਰੀ, ਇੱਕ ਲਾਹੁੰਦੀ ਤੇ ਇੱਕ ਪਾਉਂਦੀ ਨਹੀਂ, ਤੂੰ ਰਾਹ ਜਾਂਦਿਆਂ ਨੂੰ ਘੇਰ ਲਵੇਂ, ਨਜ਼ਰਾਂ ਦੇ ਤੀਰ ਚਲਾਉਂਦੀ ਨਹੀਂ। ਚਮਕੀਲਾ ਤੇ ਲਾਭ ਹੀਰਾ ਕਦੇ ਝੂਠ ਨਹੀਂ ਬੋਲੇ। ਭਾਬੀ ਪਹਿਲਾਂ ਵੀ ਨਹਾਈ ਤੀ ਭਾਬੀ?
ਹਾਂ, ਦੋ ਵਾਰੀ ਨਹਾ ਲਈ।
ਲੈ ਲੈ ਲੈ। ਆ ਹੈ।
ਚੋਦੀ ਨਾ ਉਹਨੂੰ ਮੈਲ ਲੱਗੀ ਆ ਤੇਰੇ। ਨਹੀਂ, ਬਾਹਰ ਨਿਕਲ।
ਨਾਲੇ ਗਰਮੀ ਐ।
ਓਏ ਨਹੀਂ ਨਹਾਉਣਾ, ਬਾਹਰ ਨਿਕਲ। ਚੱਲ ਬਾਹਰ।
ਅੰਦਰ ਚੱਲੀਏ ਆਪਾਂ।
ਨਹੀਂ, ਇਹ ਲੱਗੀ ਆ।
ਸਿਰ ਫਟਦਾ ਪਿਆ ਸੀਗਾ।
ਚੱਲ ਅੰਦਰ।
ਗਰਮੀ ਪਤਾ ਕਿੰਨੀ ਆ?
ਗਰਮੀ ਕਿੰਨੀ ਆ, ਨਾਲੇ ਹੋਰ ਕੂਲਰ ਲਾ ਲੈ। ਨਹਾਉਣ ਨੂੰ ਕਿਹਾ ਬੰਦੇ ਮੈਨੂੰ।
ਤੇ ਨਹਾਉਣ ਹੀ ਲੱਗੀ ਆ, ਇੱਥੇ ਕਿਹੜਾ ਕੁਛ ਹੋਰ ਕਿਤੇ ਜਾਣ ਲੱਗੀ ਆ?
ਬੰਦ ਇੱਕ ਵਾਰ ਨਹਾਉਣਾ ਦਿਨ ਚ, ਜੇ ਨਹਾਉਣਾ ਵੀ ਆਉਂਦਾ।
ਚਾਹ ਨਾ ਬਣਾਈ ਭਾਬੀ। ਨਾ ਨਾ, ਆਉਂਦੇ ਹੋਏ ਨਾ ਸਾਡੇ ਸਹੁਰਿਆਂ ਨੇ ਉਧਰ ਹੀ ਆਏ ਤੁਸੀਂ ਬਰਨਾਲੇ ਕਹਿੰਦੀ ਰਜਵਾੜੇ ਢਾਬੇ 'ਚ ਖੜ ਕੇ ਤੇ ਉੱਥੇ ਉਹਨਾਂ ਨੇ ਰਸਮਲਾਈ ਜੀ ਖਵਾਤੀ ਤੀ, ਮਿੱਠਾ ਮਿੱਠਾ ਜਿਹਾ ਹੋਇਆ ਪਿਆ ਮੂੰਹ।
ਭੈਣ ਦਾ ਖਸਮਾ, ਉਹਨਾਂ ਰਸਮਲਾਈ ਤੇ ਗਿੱਜ ਨਹੀਂ।
ਹੈਂ?
ਤੀਵੀਂ ਮੈਂ।
ਕਿਵੇਂ ਤੀਵੀਂ ਕਿਵੇਂ? ਉਹਨਾਂ ਨਾਲ ਬੋਲ ਕੀ ਕਹਿਣਾ?
ਚੁੰਨੀ ਲਿਆ ਕਰ ਸਿਰ ਤੇ, ਮੈਨੂੰ ਤਾਂ ਓਪਰੀ ਲੱਗਦੀ ਐ।
ਉਹ ਕੋਈ ਨਾ, ਕੁਛ ਨਹੀਂ, ਅੰਦਰ ਬਹਿ ਜਾਓ।
ਸਿਆਣੇ ਧੀ ਪੁੱਤ ਸਿਰ ਤੇ ਚੁੰਨੀ ਲੈਂਦੇ ਨੇ, ਮਾਂ ਬਾਪ ਦੀ ਇੱਜ਼ਤ ਢੱਕ ਦਿੰਦੇ ਨੇ। ਹੈਂ? ਤੁਸੀਂ ਤਾਂ ਸਿਰ ਨੰਗਾ ਕਰਦੇ, ਇੱਜ਼ਤ ਕਿੱਥੇ ਟੱਟੂ ਦੀ ਰਹਿ ਗਈ ਸਾਡੀ?
ਅਸੀਂ ਤਾਂ ਸਿਰ ਢਕਿਆਂ ਵਾਲੇ ਵੀ ਇੱਜ਼ਤ ਨਹੀਂ ਰੱਖਦੇ।
ਉਹੀ ਤਾਂ ਗੱਲ ਹੈ, ਕਿਹੜਾ ਪਤਾ ਲੱਗ। ਬਿਲਕੁਲ ਅੰਦਰ ਜਾਓ ਤੁਸੀਂ, ਕੋਈ ਨਾ।
ਰਿਆਓ ਨਹੀਂ ਕਰੋ ਭਾਈ ਕੰਮ, ਤੂੰ ਨਹਾਉਣਾ ਨਹੀਂ?
ਮੇਰਾ ਤਾਂ ਤੈਨੂੰ ਨਹਾਉਣਾ।
ਮੈਂ ਗੰਡਾਸੇ ਨਾਲ ਸਿਰ ਪੜ ਦੂੰ ਨਾਲ ਹੀ।
ਲੋਕ ਉਂਗਲਾਂ ਲਾ ਕੇ ਤੇ ਤੁਰ ਜਾਂਦੇ ਨੇ।
ਲੈ ਦੇਖੀ, ਆ ਦੇਖ।
ਮੇਰੀ ਗੱਲ ਸੁਣ ਓਏ, ਤੀਵੀਂ ਤੇਰੀ ਐਨਕ ਮੇਰੇ ਮੂਹਰੇ ਕਿਉਂ ਲਾਉਂਦੀ ਤੀ ਓਏ?
ਹੈਂ?
ਤੇਰੀ ਤੀਵੀਂ ਮੇਰੇ ਮੂਹਰੇ ਐਨਕਾਂ ਕਿਉਂ ਲਾਉਂਦੀ?
ਫਿਰ ਕਿਉਂ ਨਾ ਲਾ ਲਈਆਂ, ਐਡੀ ਕੀ ਗੱਲ ਆ ਬਈ?
ਮੈਂ ਬੂਥਾ ਹੀ ਬੂਥਾ ਕੁੱਟ ਦੂੰ ਮੇਰੇ ਸਾਲੇ ਦਾ, ਮੈਨੂੰ ਤੂੰ ਸਿਖਾਉਂਦਾ ਸਾਰਾ ਕੁਝ। ਤੈਨੂੰ ਨਾਲੇ ਪੰਚਾਇਤ ਮੈਂਬਰ ਦੀ ਪਾਵਰ ਨਹੀਂ ਪਤਾ ਕਿ ਜੇ ਮੈਂ ਮਤਾ ਪਾ ਕੇ ਭੇਜਤਾ ਨਾ ਤੀਵੀਆਂ ਦੇ ਖਿਲਾਫ, ਤੇ ਅਸੀਂ ਭੈਣ ਦਿੱਲੀ ਪਿਆ ਕਰੂਗੀ ਰਾਜਨਾਥ ਕੋਲੇ।
ਪਹਿਲਾਂ ਆਪਦੇ ਵਾਲੀ ਦਾ ਤਾਂ ਮਤਾ ਪਾ ਲੈ, ਤੇਰੇ ਵਾਲੀ ਦੀ ਖਬਰ ਕਿੱਥੇ ਪੇਸ਼ੀ ਪੈਂਦੀ ਆ। ਨਾਲੇ ਤੈਨੂੰ ਕਿਹਾ ਤੇ ਪ੍ਰੂਫ ਜੇ ਫੜ ਲੈ, ਕਿ ਫੜੇ ਨਹੀਂ? ਨਾ ਫੜੀਂ ਭਾਈ, ਅਗਲਾ ਫੜ ਲੂ ਜਿਹਨੂੰ ਲੋੜ ਹੋਊਗੀ।
ਆ ਭੈਣ ਦੇ ਖਸਮ ਦਾ ਜੀ ਲੱਗਣੋਂ ਹਟਾ ਦੇ ਜਿਹੀਆਂ ਗੱਲਾਂ ਕਹਿ ਕੇ। ਚੋਦੀ ਜਿਹੜੀ ਚਮਚਾ ਖਾਧੀ ਉਹ ਵੀ ਉਤਰ ਗਈ। ਉਹ ਸਹੀ ਗੱਲ ਵੀ ਆ ਭਾਈ, ਬੰਦੇ ਦੀ ਤੀਵੀਂ ਇੱਜ਼ਤ ਵਧਾਉਂਦੀ ਵੀ ਹੈ ਤੇ ਘਟਾਉਂਦੀ ਵੀ ਹੈ। ਇਹ ਤਾਂ ਤੀਵੀਂ ਦੇ ਹੱਥ 'ਚ ਹੈ, ਚਾਹੇ ਇੱਜ਼ਤ ਵਧਾ ਦੇ, ਚਾਹੇ ਇੱਜ਼ਤ ਘਟਾ ਦੇ।